ਪਲੀਜ਼ ਰਿਸਪੈਕਟਫੁਲੀ ਆ ਜਾਓ।
ਨਹੀਂ, ਆਵਾਂਗੇ, ਆਉਣ ਨੂੰ ਕਿਹੜਾ ਅਸੀਂ ਕੋਈ ਚੋਰ ਡਾਕੂ ਨਹੀਂ ਹੈਗੇ, ਆਪਦੇ ਹੱਕਾਂ ਲਈ ਲੜ ਰਹੇ ਹਾਂ, ਨਹੀਂ ਵੀਰੇ, ਮੈਂ ਵੀ ਤੁਹਾਡੇ ਨਾਲ ਗਲਤ
ਮੈਂ ਤੁਹਾਨੂੰ ਮੈਮ ਕਹਿ ਕੇ ਗੱਲ ਕਰ ਰਿਹਾ, ਇੰਨੀ ਰਿਸਪੈਕਟ। ਚਲੋ ਭੈਣ ਜੀ ਹੋ ਸਾਡੇ ਤੁਸੀਂ, ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਆ ਜਾਓ।
ਤੁਹਾਡੇ ਕੋਲ ਲੇਡੀ ਪੁਲਿਸ ਨਹੀਂ
ਨਹੀਂ, ਕੋਈ ਗੱਲ ਨਹੀਂ ਮੈਮ, ਪਲੀਜ਼ ਆ ਜਾਓ, ਆ ਜਾਓ।
ਮੈਮ, ਕੀ ਕਹਿਣਾ ਤੁਹਾਡਾ?
ਮੇਰਾ ਇਹੀ ਕਹਿਣਾ ਹੈਗਾ ਕਿ ਅਸੀਂ ਆਪਣੇ ਹੱਕਾਂ ਦੀ ਗੱਲ ਕਹਿਣ ਵਾਸਤੇ ਪਹੁੰਚੇ ਹਾਂ ਇੱਥੇ।
ਮੇਰਾ ਵੀ ਕੰਮ ਹੈ ਜੀ।
ਆਂਗਣਵਾੜੀ ਵਰਕਰਾਂ, ਹੈਲਪਰਾਂ ਦੀ ਅਸੀਂ ਗੱਲ ਕਰ ਰਹੇ ਹਾਂ।
ਤੁਹਾਡਾ ਹੋਊਗਾ, ਤੁਸੀਂ ਪਲੀਜ਼ ਆ ਜਾਓ ਮੈਡਮ।
ਪਰ ਸਰ, ਇਹ ਅਲੱਗ-ਅਲੱਗ ਥਾਣਿਆਂ ਦੇ ਵਿੱਚ ਅਰੈਸਟ ਕਰਕੇ ਲੈ ਗਏ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ ਤੇ ਅੱਜ ਔਰਤਾਂ ਨੂੰ ਉਹਨਾਂ ਦੀ ਗੱਲ ਨਹੀਂ ਕਹਿਣ ਦਿੱਤੀ ਜਾ ਰਹੀ।
ਚਲੋ ਠੀਕ ਹੈ ਬਾਈ। ਚਲੋ ਆਓ ਮੈਮ, ਆ ਜਾਓ।
ਬਹੁਤ ਦੁੱਖ ਤੇ ਸ਼ਰਮ ਦੀ ਗੱਲ ਹੈ।
ਆ ਜਾਓ, ਆ ਜਾਓ, ਪਲੀਜ਼ ਆ ਜਾਓ।
ਐਸਐਚਓ ਸਾਹਿਬ, ਤੁਹਾਡਾ ਮਿਸਬਿਹੇਵ ਹੈ ਇਹ।
ਨਹੀਂ ਹੈਗੀ ਇਹਨਾਂ ਕੋਲੇ, ਦੇਖੋ ਤੁਸੀਂ, ਹੈਗੀ, ਫਿਰ ਵੀ
ਤੁਹਾਡਾ ਮਿਸਬਿਹੇਵ ਹੈ। ਤੁਸੀਂ ਮਿਸਬਿਹੇਵ ਕਰ
ਸੁਣੋ ਜੀ, ਤੁਸੀਂ ਸਾਡੇ ਕੰਮ
ਲੇਡੀ ਪੁਲਿਸ ਨਹੀਂ ਵੀ ਹੈਗੀ।
ਮੇਰਾ ਵੀ ਕੰਮ ਹੈ ਜੀ।
ਫਿਰ ਵੀ ਸਾਨੂੰ ਅਰੈਸਟ ਕੀਤਾ
ਤੁਸੀਂ ਆਪਦਾ ਕੰਮ ਕਰੋ।
ਹਾਂ, ਤੇ ਪਰ ਤੁਸੀਂ ਮਿਸਬਿਹੇਵ ਕਿਉਂ ਕਰਦੇ ਹੋ?
ਜਾ ਰਿਹਾ।
ਪਲੀਜ਼।
ਗਲਤ ਗੱਲ ਹੈ।
Please, please.
ਬੀਬੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਨੂੰ ਰੋਕਿਆ ਗਿਆ।
ਇਹਨਾਂ ਨੇ ਧੱਕੇਸ਼ਾਹੀ ਆਈ ਸਾਡੇ ਨਾਲ। ਮੰਤਰੀ ਬਲਜੀਤ ਕੌਰ ਮੁਰਦਾਬਾਦ!
ਪੁਲਿਸ ਅਰੈਸਟ ਕਰ ਰਹੀ ਤੁਹਾਨੂੰ, ਤੁਸੀਂ ਕਿੱਧਰ ਜਾ ਰਹੇ ਹੋ?
ਮੁਰਦਾਬਾਦ, ਮੁਰਦਾਬਾਦ!
ਸਰ, ਪੁਲਿਸ ਡਿਟੇਨ ਕਰਕੇ ਲੈ ਜਾ ਰਹੀ ਹੈ, ਤੁਸੀਂ ਕੀ ਪ੍ਰੋਟੈਸਟ ਕਰਨਾ ਸੀ ਅੱਜ?
ਅਸੀਂ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦੇਣ ਆਏ ਸੀ।
ਮੰਗ ਪੱਤਰ ਦੇਣਾ ਜੀ, ਮੰਗ ਪੱਤਰ। ਗੱਲ ਕੋਈ ਸੁਣਨ ਨੂੰ ਤਿਆਰ ਹੀ ਨਹੀਂ, ਪ੍ਰਸ਼ਾਸਨ ਕੋਈ ਨਹੀਂ ਸੁਣਨ ਨੂੰ ਤਿਆਰ।
ਬੀਬੀ, ਲਗਾਤਾਰ ਲਗਾਤਾਰ ਤੁਹਾਡੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਦੇ ਘਰ ਦੇ ਬਾਹਰ ਪ੍ਰੋਟੈਸਟ
ਕੀਤਾ ਜਾ ਰਿਹਾ, ਕੋਈ ਸਾਡੀ ਸੁਣਵਾਈ ਨਹੀਂ।
ਮੰਤਰੀ ਬਲਜੀਤ ਕੌਰ ਮੁਰਦਾਬਾਦ!
ਇਦਾਂ ਜੀ, ਅੱਜ ਇੱਕ ਆਪਣੇ ਨਾ ਜ਼ਿਲ੍ਹਾ ਫਰੀਦਕੋਟ 'ਚ ਜਿਹੜਾ ਨਹਿਰੂ ਸਟੇਡੀਅਮ ਤੇ ਸਟੇਟ ਲੈਵਲ ਦਾ ਫੰਕਸ਼ਨ ਹੈਗਾ ਹੈ, ਜਿਹੜੇ ਅੱਜ ਡਿਫਰੈਂਸ਼ੀਅਲੀ ਏਬਲਡ ਪਰਸਨਸ ਹੈਗੇ, ਉਹਨਾਂ ਦਾ ਕੌਮਾਂਤਰੀ ਦਿਵਸ ਹੈਗਾ। ਤੋ ਅਸੀਂ ਜਿਹਨੂੰ ਕਹਿੰਦੇ ਉਸ ਲਾਅ ਐਂਡ ਆਰਡਰ the situation ਨੂੰ ਦੇਖਦੇ ਅਸੀਂ ਇਹ ਬੇਨਤੀ ਵੀ ਕੀਤੀ ਸੀ, ਜਿਹੜੇ ਵੀ ਕਿਸੇ ਨੇ ਜੇ ਕੋਈ ਧਰਨਾ ਲਾਣਾ ਹੈ ਜਾਂ ਕਿਸੇ ਨੇ ਮੰਗ ਪੱਤਰ ਦੇਣਾ ਹੈ, ਕਿ ਉਹਨਾਂ ਇਹ ਜਗ੍ਹਾ ਮੁਕੱਰਰ ਕੀਤੀ ਸੀ। ਉਹਨਾਂ ਨੂੰ ਕਿਹਾ ਵੀ ਸੀ ਕਿ ਸ਼ਾਂਤੀਪੂਰਵਕ ਸਾਨੂੰ ਦੱਸਣ, ਅਸੀਂ ਜੇ ਕੋਈ ਮੰਗ ਪੱਤਰ ਦੇਣਾ ਉਹ ਵੀ ਦਵਾ ਦਿਆਂਗੇ। ਬਟ ਕਈਆਂ ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਤੇ ਫਿਰ ਉਸ ਦੇ ਚੱਕਰ 'ਚ ਸਾਨੂੰ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲੈਣਾ ਪਿਆ।
ਸਰ, ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਇਹਨਾਂ ਨੂੰ? ਕਿਉਂਕਿ ਇਹ ਤਾਂ ਗੱਲ ਕਰ ਰਹੇ ਸੀ ਕਿ ਅਸੀਂ ਮੰਗ ਪੱਤਰ ਦੇਣਾ ਸੀ, ਉਹ ਸਾਨੂੰ ਮੰਗ ਪੱਤਰ ਦੇਣ ਨਹੀਂ ਦਿੱਤਾ ਜਾ ਰਿਹਾ।
ਨਹੀਂ ਜੀ, ਅਸੀਂ ਦੇਖੋ ਬੇਨਤੀ ਵੀ ਕੀਤੀ ਸੀ ਇਹਨਾਂ ਨੂੰ ਕਿ ਸਾਨੂੰ ਦੱਸੋ ਮੰਗ ਪੱਤਰ ਦੇਣਾ, ਇਹਨਾਂ ਦੇ ਰਿਪਰੈਜ਼ੈਂਟੇਟਿਵ ਨਾਲ ਲੈ ਜਾਵਾਂਗੇ। ਬਟ ਫਿਰ ਉਹੀ ਗੱਲ, ਇਹਨਾਂ ਨੇ ਕੋਆਪਰੇਟ ਨਹੀਂ ਕੀਤਾ। ਜਿੰਦਾਬਾਦ ਮੁਰਦਾਬਾਦ, ਅਸੀਂ ਜਾਣਗੇ, ਫੰਕਸ਼ਨ ਖਰਾਬ ਕਰਨਗੇ, ਤੇ ਉਸੇ ਚੱਲਦੇ ਐਪਰੀਹੈਂਸ਼ਨ ਨੂੰ ਚੱਲਦੇ ਅਸੀਂ ਫਿਰ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਦੇ ਅੰਡਰ
HargobindKaur ਨੂੰ ਅਰੈਸਟ ਕੀਤਾ ਗਿਆ, ਪਰ ਮਰਦ ਮੁਲਾਜ਼ਮ ਸੀ, ਕੋਈ ਮਹਿਲਾ ਮੁਲਾਜ਼ਮ ਨਾਲ ਮੌਜੂਦ ਨਹੀਂ।
ਐਦਾਂ ਹੈ ਜੀ ਕਿ ਮਹਿਲਾ ਮੁਲਾਜ਼ਮ, ਤੁਸੀਂ ਵੀ ਇੱਕ ਜਗ੍ਹਾ ਆ ਕੇ ਵੀਡੀਓ ਬਣਾਈ ਹੈ, ਅਸੀਂ ਮਹਿਲਾ ਮੁਲਾਜ਼ਮ ਹੀ ਨਹੀਂ ਹੀ ਜਿਹਨੀ ਕਿ ਕਾਨੂੰਨ ਦੇ ਮੁਤਾਬਕ ਜਿੰਨੀ ਮੈਂ ਬੇਨਤੀ ਕਰ ਰਿਹਾ, ਮੇਰੀ ਸੁਣੋ ਪਲੀਜ਼, ਕਿ ਅਸੀਂ ਸਾਰੀਆਂ ਹਰ ਇੱਕ ਚੀਜ਼ ਨੂੰ ਦੇਖ ਕੇ, ਫੋਰਸ ਦੀ ਅਵੇਲੇਬਿਲਟੀ ਨੂੰ ਦੇਖ ਕੇ ਹੀ, ਕਿਉਂਕਿ ਟੈਕਲ ਕਰਨਾ ਪੈਂਦਾ ਹੈਗਾ, ਅਸੀਂ ਮੈਕਸਿਮਮ ਕੋਸ਼ਿਸ਼ ਕੀਤੀ ਹੈ ਕਿ ਇਸ ਚੀਜ਼ ਦਾ ਧਿਆਨ 'ਚ ਰੱਖਿਆ ਜਾਵੇ।
ਹਰਗੋਬਿੰਦ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਉੱਥੇ।
ਤਾਂ ਉਹ ਹੀ ਅਸੀਂ ਤਾਂ ਹੀ ਇਹ ਸਾਰੇ ਮੱਦੇਨਜ਼ਰ ਰੱਖ ਕੇ ਡਿਟੇਨ ਕੀਤਾ ਤੇ ਮੇਰੇ ਹਿਸਾਬ ਨਾਲ ਕਿ ਪੀਸਫੁਲ ਹੋਏਗਾ ਫੰਕਸ਼ਨ।
ਓਕੇ।